ਸੁਪਰ ਡਿਜ਼ਾਈਨਰ ਫੈਬਰਿਕ, ਕਰੇਪ ਦਾ ਫੈਬਰਿਕ ਆਏਗਾ ਜੀ। ਪ੍ਰਿੰਟ ਆ ਬਹੁਤ ਸੋਹਣੀ, ਵਿੱਚ ਐਮਬ੍ਰੋਇਡਰੀ, ਪਲੇਨ ਬਾਟਮ ਆਏਗੀ। ਬਹੁਤ ਸੋਹਣੇ ਇਹਨਾਂ ਵਿੱਚ ਕਲਰਸ ਨੇ। ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਸੂਟ ਵੀ ਲੈ ਸਕਦੇ ਹੋ। ਇਹ ਕਾਟਨ ਦੇ, ਕੈਂਬਰਿਕ ਕਾਟਨ ਦਾ ਆਲ ਓਵਰ ਪੰਜ ਮੀਟਰ ਸੂਟ ਹੋਊਗਾ। ਪਿਓਰ ਦੇ ਦੁਪੱਟੇ ਹੋਣਗੇ। ਬਹੁਤ ਸੋਹਣੇ ਇਹਨਾਂ ਵਿੱਚ ਵੀ ਕਲਰ ਹੈਗੇ ਨੇ। ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ। ਐਮਬ੍ਰੋਇਡਰੀ ਵਾਲੇ ਸੂਟ ਆ ਜੀ। ਇਹ ਪੰਜ ਮੀਟਰ ਆਲ ਓਵਰ ਸੂਟ ਹੋਊਗਾ। ਬਹੁਤ ਸੋਹਣੀ ਫਰੰਟ ਤੇ ਮਸ਼ੀਨ ਐਮਬ੍ਰੋਇਡਰੀ ਹੋਈ ਹੈ। ਦੁਪੱਟੇ ਮਸਲੀਨ ਦੇ ਆਉਣਗੇ। ਦੁਪੱਟੇ ਵੀ ਫੋਰ ਸਾਈਡ ਵਰਕ ਆਏਗਾ। ਕਾਫੀ ਜ਼ਿਆਦਾ ਫੇਮਸ ਜਿਹੜਾ ਇਹ ਟ੍ਰੈਂਡ ਹੈਗਾ ਜੀ। ਨੈਕ ਲਾਈਨਸ ਬਹੁਤ ਸੋਹਣੀਆਂ ਬਣੀਆਂ ਹੋਈਆਂ ਤੇ ਐਂਡ ਮਸਲੀਨ ਦੇ ਦੁਪੱਟੇ ਹੋਣਗੇ, ਕਾਟਨ ਦੀਆਂ ਸ਼ਰਟਾਂ ਹੋਣਗੀਆਂ, ਕਾਟਨ ਦੀ ਬਾਟਮਸ ਆਏਗੀ ਐਂਡ ਇਹਨਾਂ ਦੇ ਉੱਪਰ ਮਸ਼ੀਨ ਵਰਕ ਦਿੱਤਾ ਹੋਇਆ ਸਾਰਿਆਂ ਦੇ। ਇਹ ਵਾਲੇ ਹੈਗੇ ਜੀ ਬਹੁਤ ਸੋਹਣੇ ਸੂਟ, ਪ੍ਰਿੰਟ ਸ਼ਰਟਾਂ ਨੇ ਐਂਡ ਚਿਕਨਕਾਰੀ ਦੇ ਵਿੱਚ ਜਿਹੜੀਆਂ ਇਹਨਾਂ ਦੀ ਪਲਾਜ਼ੋ ਬਣੇ ਹੋਏ। ਤੁਸੀਂ ਸਟ੍ਰੇਟ ਸਲਵਾਰ ਬਣਾ ਸਕਦੇ ਹੋ ਜਾਂ ਪੈਂਟ ਪਲਾਜ਼ੋ ਬਣਾ ਸਕਦੇ ਹੋ। ਹਾਂਜੀ, ਇਹਨਾਂ ਦੀ ਪਟਿਆਲਾ ਸਲਵਾਰ ਨਹੀਂ ਬਣੇਗੀ। ਪੈਂਟ ਪਲਾਜ਼ੋ ਵਾਸਤੇ ਸਪੈਸ਼ਲ ਫੈਬਰਿਕ ਹੁੰਦਾ ਹੈ ਐਂਡ ਇਹਨਾਂ ਵਿੱਚ ਕਲਰ ਆਪਸ਼ਨ ਬਹੁਤ ਜ਼ਿਆਦਾ ਤੁਹਾਨੂੰ ਮਿਲ ਜਾਣਗੇ। Thank you so much.